ਡੇਢ ਮਹੀਨਾ ਹੋ ਗਿਆ ਜੀ ਪੰਚਾਇਤ ਨੂੰ ਕਹੇ ਨੂੰ, ਸਰਪੰਚ ਸਾਹਿਬ ਵੀ ਜਵਾਬ ਦੇ ਦਿੰਦੇ ਜੀ, ਕਹਿੰਦੇ ਪੰਚਾਇਤ ਲਵੇ ਗਏ ਸੀ, ਇਹ ਬਾੜ ਆਏ, ਇਹ ਕਹਿੰਦੇ ਅਹ ਸਾਡੇ ਵਾਸਤੇ ਰੋਕ ਨਹੀਂ ਹੈਗੇ ਜੀ, ਤੁਸੀਂ ਆਪ ਹੀ ਕੱਢੋ ਇਹ।
ਜਦੋਂ ਫਸਟ ਡੇ ਮੇਰੇ ਕੋਲ ਮਸਲਾ ਆਇਆ ਸੀਗਾ, ਉਹ ਕਹਿੰਦਾ ਇੱਥੇ ਭੜੋਲੀ ਬੰਦ ਆ ਵੀ ਤੁਸੀਂ ਆਪਾਂ ਭੜੋਲੀ ਪਵਾਉਣੀ ਆ। ਮੈਂ ਕਿਹਾ ਚੱਲ ਸ਼ਾਮ ਤੱਕ ਆਪਾਂ ਕਰ ਲੈਂਦੇ ਹੱਲ ਇਹਦਾ, ਲੈ ਕੇ ਪਾ ਦਿੰਦੇ ਆ।
ਹੂੰ ਹੂੰ
ਤੇ ਇਹਨਾਂ ਦੀ ਇੱਕ ਵਰਕਰ ਉਸੇ ਦੁਪਹਿਰ ਬੋਲ ਰਿਹਾ, ਕਿਉਂਕਿ ਇੱਕ ਇਲੈਕਟਡ ਬੰਦਾ ਜੀ ਸਰਪੰਚ ਸਰ, ਠੀਕ ਹੈ, ਉਹਨੂੰ ਰੂਟਲੀ ਬੋਲ ਰਿਹਾ, ਲੈਂਗੁਏਜ ਵਧੀਆ ਨਹੀਂ।
ਹੂੰ ਹੂੰ
ਇਹ ਤਾਂ ਜੀ ਸਾਲ ਡੇਢ ਸਾਲ ਹੋ ਗਿਆ ਜੀ, ਸਾਲ ਬਿਲਕੁਲ ਵੀ ਨਾਲਾ ਸਾਫ਼ ਨਹੀਂ ਹੋਇਆ।
ਹੂੰ ਸਫਾਈ।
ਸਿਰਫ ਇਹ ਜਿਹੜੇ ਬਲੌਕ ਹੋਈ ਹੈ, ਰੇਤਾ ਚੀਕ ਨਾਲ ਭਰੇ ਪਏ ਨੇ।
ਮੈਨੇ ਜਮਾਦਾਰ ਭੇਜਿਆ ਇੱਥੇ।
ਹੂੰ
ਭੜੋਲੀ ਨਾ ਦੋਵੇਂ ਸਾਈਡਾਂ ਤੇ ਕੰਧ ਆ ਸਰ, ਤੁਸੀਂ ਸ਼ਾਇਦ ਉੱਥੇ ਹੋਵੋਗੇ ਤਾਂ ਦੇਖ ਲਿਓ।
ਇੱਕ ਦਿਨ ਆਇਆ, ਉਹ ਆਪਣੀ ਮਾਤਾ ਨਾਲ ਆਇਆ ਸੀ, ਉਹਦੀ ਮਾਤਾ ਸੀ ਨਾਲ ਜਮਾਦਾਰ ਦੀ।
ਹੂੰ ਹੂੰ।
ਉਹ ਬਸ ਗੇੜਾ ਜਿਹਾ ਦੇ ਕੇ ਉਹ ਕਹਿੰਦਾ ਵੀ ਇਹ ਤਾਂ ਨਿਕਲਣਾ ਨਹੀਂ ਜੀ, ਬਸ ਉਹ ਗੇੜਾ ਦੇ ਕੇ ਮੁੜ ਗਿਆ ਜੀ।
ਨਾਲੇ ਬੰਦ ਹੋਏ ਪਏ ਨੇ। ਪਹਿਲਾਂ ਵਧੀਆ ਦੀ ਪੰਚਾਇਤ ਜੀ, ਉਹ ਤਾਂ ਘੱਟੋ ਘੱਟ ਸਾਲ ਚ ਪੰਜ ਛੇ ਕਿੱਲਾ ਨਾਲਾ ਕੱਢਦੇ ਤੇ ਜੀ। ਹੁਣ ਸਾਲ ਸਵਾ ਸਾਲ ਹੋ ਗਿਆ, ਡੇਢ ਸਾਲ ਵਾਂਗੂ ਨਾਲਾ ਕਦੇ ਨਹੀਂ ਨਿਕੜਿਆ ਜੀ।
ਭੜੋਲੀ ਨਾ ਦੋਵੇਂ ਸਾਈਡਾਂ ਤੇ ਕੰਧ ਆ ਸਰ, ਤੁਸੀਂ ਸ਼ਾਇਦ ਉੱਥੇ ਹੋਵੋਗੇ ਤਾਂ ਦੇਖ ਲਿਓ।
ਹੂੰ।
ਉਹ ਬਾਂਸ ਵਗੈਰਾ ਵਿਚਾਰਾ ਲੈ ਕੇ ਆਇਆ, ਉਹ ਨਹੀਂ ਸਾਫ਼ ਹੋਈ ਕਿਸੇ ਪਾਸ ਤਰੀਕੇ ਨਾਲ ਵੀ।
ਬਾ ਫਿਰ ਬੇਸ਼ਰਮ ਹੋ ਕੇ ਲੱਗਿਆ ਜੀ, ਜਦ ਹੁਣ ਲੋਕ ਗਾਲਾਂ ਕੱਢਦੇ ਨੇ ਬਾਹਰਲੇ ਬੰਦੇ, ਪਿੰਡ ਦੇ ਨੂੰ ਤਾਂ ਪਤਾ ਹੀ ਹੈ।
ਰੋਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਅਹ ਜਗਤਾਰ ਗੋਰਾ ਵੀ ਤੁਹਾਡਾ ਨਾਮ ਹੈ?
ਹਾਂਜੀ, ਗੋਰਾ ਜੀ ਮੇਰਾ ਨਾਮ ਹੈ ਜੀ। ਤੇ ਪਿਛਲੇ ਪਲਾਨ ਦੇ ਵਿੱਚ ਸਰਪੰਚੀ ਮੌਕੇ ਮੇਰੇ ਮਾਤਾ ਜੀ ਪੰਚਾਇਤ ਮੈਂਬਰ ਦੇ, ਤੇ ਫਿਰ ਅਸੀਂ ਨੇ ਸੇ ਨਹੀਂ, ਮੌਜੂਦਾ ਨਹੀਂ ਹੈ।
ਹੂੰ। ਹੁਣ ਮੌਜੂਦਾ ਵੀ ਹੋ ਤੁਸੀਂ?
ਮੌਜੂਦਾ ਸਾਡੇ ਮੁੰਡਾ ਆਪਣੇ ਵਾਰਡ ਦੇ ਮੁੰਡਾ ਆਪਣੇ ਨਾਲ ਗੁਆਂਢੀਆਂ ਦਾ ਮੁੰਡਾ ਜੀ ਆਪਣੇ ਤਲਵਿੰਦਰ ਸਿੰਘ ਜੀ।
ਉਹਨਾਂ ਸਰਪੰਚ ਸਾਹਿਬ ਨੇ ਤੁਹਾਡਾ ਮੇਰੇ ਖਿਆਲ 'ਚ ਜ਼ਿਕਰ ਕੀਤਾ ਹੈ ਤੁਹਾਡੇ ਸਾਹਮਣੇ ਕਿ ਉਹਨਾਂ ਨੂੰ ਉਹਨਾਂ ਨੇ ਵੀ ਕਿਹਾ ਵੀ ਇੱਥੇ ਸਫਾਈ ਹੈ ਜਿਹੜੀ ਨਹੀਂ ਹੋ ਸਕਦੀ, ਕੀ ਕਾਰਨ ਹੈ, ਮਤਲਬ ਕੀ ਤੁਸੀਂ ਕਹਿਣਾ?
ਸਫਾਈ ਉਹਨਾਂ ਨੂੰ ਬਹੁਤ ਗਿੱਲੀ ਕਿਹਾ ਜੀ।
ਉਹ ਤਾਂ ਕਹਿੰਦੇ ਵੀ ਤੁ ਤੁ- ਤੁਹਾਡੇ ਸਾਹਮਣੇ ਜਮਾਂਦਾਰ ਆਇਆ ਸੀ ਵੀ ਸਫਾਈ ਨਹੀਂ ਅ, ਹੋ ਸਕਦੀ, ਬਾਂਸ ਲੈ ਕੇ ਆਇਆ ਸੀ।
ਉਹ ਇੱਕ ਦਿਨ ਆਇਆ ਜੀ, ਆਇਆ ਜ਼ਰੂਰ ਸੀਗਾ।
ਹੂੰ।
ਇੱਕ ਦਿਨ ਆਇਆ, ਉਹ ਆਪਣੀ ਮਾਤਾ ਨਾਲ ਆਇਆ ਸੀਗਾ, ਉਹਦੀ ਮਾਤਾ ਸੀ ਨਾਲ ਜਮਾਦਾਰ ਦੀ।
ਹੂੰ। ਹੂੰ।
ਉਹ ਬਸ ਗੇੜਾ ਜਿਹਾ ਦੇ ਕੇ ਉਹ ਕਹਿੰਦਾ ਵੀ ਇਹ ਤਾਂ ਨਿਕਲਣਾ ਨਹੀਂ ਜੀ, ਬਸ ਉਹ ਗੇੜਾ ਦੇ ਕੇ ਮੁੜ ਗਿਆ ਜੀ। ਉਹਨੇ ਕਿਤੇ ਵੀ ਕੋਈ ਕਹੀ ਨਹੀਂ ਲਾਈ, ਮੈਂ ਮੌਜੂਦਾ ਉੱਥੇ ਸੀਗਾ, ਬਸ ਉਹ ਗੇੜਾ ਦੇ ਕੇ।
ਹੂੰ। ਅੱਜ ਵੀ ਤੁਸੀਂ ਮੌਜੂਦਾ ਖੜੇ ਹੋ ਇੱਥੇ, ਅੱਜ ਸਫਾਈ ਹੋ ਗਈ ਉਸੇ ਭੜੋਲੇ ਦੀ?
ਹਾਂ ਜੀ, ਉਸੇ ਭੜੋਲੀ ਦੀ ਅਸੀਂ ਆਪ ਸਾਰੇ ਨੌਜਵਾਨ ਮੁੰਡਿਆਂ ਨੇ ਨਾਲ ਰਲ ਕੇ ਅਸੀਂ ਨੇ ਆਪ ਕੱਢੀ ਹੈ ਜੀ। ਖੁਦ ਮੇਰੇ ਫਾਦਰ ਸਾਹਿਬ ਲੱਗੇ ਨੇ ਨਾਲ।
ਸਰ, ਜਿਵੇਂ ਸਰਪੰਚ ਸਾਹਿਬ ਕਹਿ ਰਹੇ ਨੇ ਕਿ ਅ, ਸਫਾਈ ਹੁੰਦੀ ਰਹੀ ਹੈ, ਕੀ ਲੱਗਦਾ ਤੁਹਾਨੂੰ ਇੱਥੇ ਕਿੰਨਾ ਕੁ ਟਾਈਮ ਤੋਂ ਨਹੀਂ ਸਫਾਈ ਹੋਈ?
ਇਹ ਤਾਂ ਜੀ ਸਾਲ ਡੇਢ ਸਾਲ ਹੋ ਗਿਆ ਜੀ, ਸਾਲ
ਹੂੰ।
ਹੂੰ ਸਫਾਈ।
ਬਿਲਕੁਲ ਵੀ ਨਾਲਾ ਸਾਫ਼ ਨਹੀਂ ਹੋਇਆ। ਸਿਰਫ ਇਹ ਜਿਹੜੇ ਬਲੌਕ ਹੋਈ ਹੈ, ਰੇਤਾ ਚੀਕ ਨਾਲ ਭਰੇ ਪਏ ਨੇ। ਇਹ ਸਾਡੇ ਨਹੀਂ, ਹੋਰ ਵੀ ਤੁਸੀਂ ਆ ਨਾਲ ਦੇ ਵਾਰਡ 'ਚ ਤੁਹਾਨੂੰ ਹੋਰ ਲੈ ਚੱਲਦੇ ਅਸੀਂ, ਇਹ ਤਾਂ ਵਾਰਡ ਨੰਬਰ ਪੰਜ ਆ, ਹੋਰ ਕਿਸੇ ਵਾਰਡ 'ਚ ਲੈ ਸਕਦੇ ਆ, ਤੇ ਉਹ ਵੀ ਸਾਰੇ ਨਾਲੇ ਮਤਲਬ ਪੂਰੇ ਭਰੇ ਪਏ ਨੇ ਜੀ ਚੀਕ ਨਾਲ।
ਸਭ ਤੋਂ ਵੱਡੀ ਇਹਦੀ ਪਰੇਸ਼ਾਨੀ ਕੀ ਆ ਰਹੀ ਹੈ ਇਸ ਨਾਲੇ ਦਾ?
ਪਰੇਸ਼ਾਨੀ ਇਹ ਆ ਰਹੀ ਹੈ ਜੀ, ਪਾਣੀ ਸਾਡੇ ਘਰਾਂ 'ਚ ਵੜ ਰਿਹਾ ਜੀ। ਹੁਣ ਆਦਰਸ਼ ਸਕੂਲ ਆ ਜੀ, ਪਿੰਡ ਦਾ ਮੇਨ ਰਸਤਾ ਇਹ ਮੇਨ ਰਸਤੇ, ਇਹਦੇ ਉੱਪਰੋਂ ਆਦਰਸ਼ ਸਕੂਲ ਦੀਆਂ ਬੱਸਾਂ ਲੰਘਦੀਆਂ ਨੇ। ਕੱਲ੍ਹ ਨੂੰ ਕੋਈ ਬਿਜਲੀ ਵਾਲੀ ਤਾਰ ਟੁੱਟ ਕੇ ਇਹਦੇ ਵਿੱਚ ਪਾਣੀ ਦੇ ਵਿੱਚ ਡਿੱਗ ਗਈ ਜਾਂ ਕੁਛ ਹੋਰ ਹੋ ਗਿਆ, ਬੱਚੇ ਦਾ ਕੋਈ ਨੁਕਸਾਨ ਹੋ ਗਿਆ, ਕੌਣ ਭਰਪਾਈ ਕਰੂਗਾ ਜੀ?
ਜਿਸ ਤਰ੍ਹਾਂ ਤਸਵੀਰ ਵੀ ਦੇਖ ਰਹੇ ਹਾਂ ਕਿ ਉਸ ਪਾਣੀ ਦੇ ਨਾਲ ਸੜਕ ਵੀ ਖਰਾਬ ਹੋ ਰਹੀ ਹੈ, ਤਾਂ ਲੱਗਦਾ ਆਉਣ ਵਾਲੇ ਟਾਈਮ 'ਚ ਸੜਕ ਦਾ ਵੀ ਜਿਹੜਾ ਬੁਰਾ ਹਾਲ।
ਸੜਕ ਦਾ ਨੁਕਸਾਨ ਹੋ ਰਿਹਾ ਜੀ। ਸੜਕ ਸਾਨੂੰ ਕੇਰਾਂ ਸਰਕਾਰ ਬਣਾ ਕੇ ਦਿੰਦੀ ਆ, ਉਹਨੂੰ ਸਾਂਭ ਸੰਭਾਲ ਕਰਨੀ ਉਹਦਾ ਸਾਡਾ ਫਰਜ਼ ਬਣਦਾ ਨਾ, ਉਹਨੂੰ ਦੇਖਣਾ, ਉਹਨੂੰ ਮੇਨਟੇਨ ਕਰਨਾ ਸਾਰੇ ਪਾਣੀ ਨੂੰ।
ਹੂੰ।
ਮੰਗ ਕੀ ਕਰਦੇ ਹੁਣ, ਕਿਉਂਕਿ ਸਰਪੰਚ ਸਾਹਿਬ ਆਪਦਾ ਬਿਆਨ ਦੇ ਰਹੇ।
ਮੰਗ ਇਹੀ ਕਰਦੇ ਆ ਜੀ, ਚਲੋ ਫਿਰ ਵੀ ਪਿੰਡ ਦਾ ਸਰਪੰਚ ਹੁੰਦਾ ਰਾਜਾ ਹੁੰਦਾ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂਗੇ ਵੀ ਇਹ ਸਾਰੇ ਭਾਵਨਾ ਦੂਜੀਆਂ ਛੱਡ ਕੇ ਤੁਸੀਂ ਕੰਮ ਕਰਾਓ, ਸਫਾਈ ਕਰਾਓ, ਕੋਈ ਦਿਹਾੜੀਆ ਲਾਓ, ਜੋ ਮਰਜ਼ੀ ਕਰੋ, ਠੀਕ ਹੈ ਨਾ, ਪਰ ਪਿੰਡ ਦੀ ਸਫਾਈ ਹੋਣੀ ਚਾਹੀਦੀ।
ਤਕਰੀਬਨ ਇਸ ਪਾਣੀ ਕਾਰਨ ਕਿੰਨੇ ਕੁ ਘਰਾਂ ਨੂੰ ਜਿਹੜੀ ਪਰੇਸ਼ਾਨੀ ਦਾ ਸਾਹਮਣਾ?
ਸਾਡੇ ਤਰਕੀਬਨ ਮੈਨੂੰ ਲੱਗਦਾ ਵੀ ਪੈਂਤੀ ਚਾਲੀ ਘਰ ਨੇ ਜੀ,
ਤਾਂ ਉਹ ਸਾਰੇ ਨੌਜਵਾਨ ਅੱਜ ਆਪ ਲੱਗੇ ਹੋਏ ਨੇ।
ਸਾਰੇ ਆਪ ਲੱਗੇ ਨੇ।
ਜਸਵਿੰਦਰ ਸਿੰਘ ਜੀ।
ਅ, ਜਸਵਿੰਦਰ ਜੀ, ਅ, ਅਸੀਂ ਤੁਹਾਡੀ ਵੀਡੀਓ ਦੇਖ ਰਹੇ ਹਾਂ ਕਿ ਤੁਸੀਂ ਆਪ ਇਹ ਜਿਹੜੇ ਪਿੰਡ ਵਾਸੀ ਨਾਲੀਆਂ ਸਾਫ਼ ਕਰ ਰਹੇ ਹੋ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਆ ਦੇਖ ਲਓ, ਡੇਢ ਮਹੀਨਾ ਹੋ ਗਿਆ ਜੀ ਪੰਚਾਇਤ ਨੂੰ ਕਹਿ ਨੂੰ, ਸਰਪੰਚ ਸਾਹਿਬ ਵੀ ਜਵਾਬ ਦੇ ਦਿੰਦੇ ਜੀ, ਕਹਿੰਦੇ ਪੰਚਾਇਤ ਲਵੇ ਗਏ ਸੀ, ਇਹ ਬਾੜ ਆਏ, ਇਹ ਕਹਿੰਦੇ ਅਹ, ਸਾਡੇ ਵਾਸਤੇ ਰੂਪ ਨਹੀਂ ਹੈਗੇ ਜੀ, ਤੁਸੀਂ ਆਪੇ ਕੱਢੋ ਇਹ। ਤੇ ਅੱਜ ਪਿੰਡ ਦੇ ਮੁੰਡੇ ਇਕੱਠੇ ਹੋ ਗਏ ਜੀ, ਆਪੇ ਕੱਢ ਰਹੇ ਨੇ, ਤੁਸੀਂ ਆਪ ਦਿਖਾ ਦਿਓ ਜੀ ਇੱਧਰ ਵੀਡੀਓ। ਆ ਜਵਾਕ ਉਰੇ ਕੱਲ ਗਿਰੇ ਸੀ, ਦੋ ਕੁੜੀਆਂ ਗਿਰ ਗਈਆਂ ਸੀ ਉਰੇ, ਦੇਖ ਲਓ।
ਵੈਸੇ ਦਿੱਕਤ ਕੀ ਆ ਰਹੀ ਹੈ, ਕਿਉਂ ਨਹੀਂ ਜਿਹੜਾ ਇਹ ਪਾਣੀ ਅ, ਨਿਕਲ ਰਿਹਾ?
ਇਹ ਕਾਰਨ ਜੀ ਨਾਲਾ ਬਲੌਕ ਹੋਇਆ ਹੈ ਜੀ ਮੂਰੇ, ਸਫਾਈ ਨਹੀਂ ਕਰਾ ਰਹੀ ਜੀ ਇਹ।
ਤਾਂ ਲੱਗਦਾ ਨਹੀਂ ਇਹਦੇ ਨਾਲ ਪਿੰਡ ਦੀ ਨੁਹਾਰ ਤੇ ਵੀ ਬਹੁਤ ਵੱਡਾ ਅ, ਅ, ਥੱਬਾ ਲੱਗਦਾ, ਕਿਉਂਕਿ ਪਿੰਡ ਅ, ਸੁੰਦਰਤਾ ਦੇ ਲਈ ਪਛਾਣਿਆ ਜਾਂਦਾ, ਪਰ ਫਿਰ ਵੀ ਇੰਨਾ ਗੰਦ ਹੋ ਗਿਆ ਜਦੋਂ।
ਹਾਂਜੀ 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 ਇਹ ਤਾਂ ਹੈ, ਤੇ ਪਿੰਡ ਨੂੰ ਚਾਹੀਦਾ ਜੀ ਇਹ, ਇਹਨਾਂ ਨੂੰ ਜਿਹੜੇ ਸਰਪੰਚ ਨੇ ਇਹਨਾਂ ਨੂੰ ਚਾਹੀਦਾ ਜੀ ਇਹ।
ਤਾਂ ਆਪਦੇ ਆਪ ਨੂੰ ਨਹੀਂ ਹੁੰਦਾ ਵੀ ਅਸੀਂ ਆਪ ਨਾਲਾ ਸਾਫ਼ ਕਰ ਰਹੇ ਹਾਂ?
ਇਹ ਸਾਨੂੰ ਸਾਨੂੰ ਆਪ ਜਾਂ ਆਪੇ ਕਰਨਾ ਪੈ ਰਿਹਾ ਜੀ,
ਤਾਂ ਫਿਰ ਬੇਸ਼ਰਮੀ ਤੇ ਮੈਂ ਹੁਣ ਲੱਗਣਾ ਹੀ ਪੈਂਦਾ ਜੀ।
ਬੇਸ਼ਰਮੀ ਦੇ ਮਾਰੇ ਕਰੀਏ ਕੀ ਹੈ ਜੀ। ਸਕੂਲ 'ਚ ਜਦੋਂ ਬੱਚਿਆਂ ਨੂੰ ਚਾੜਦੇ ਹਾਂ ਬਹੁਤ ਦਿੱਕਤ ਆਉਂਦੀ ਹੈ ਜੀ ਇਹਨਾਂ 'ਚ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾ- ਇਹ ਤੋਂ ਅ, ਆਪਣਾ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ ਸਾਡਾ ਪਾਣੀ ਦਾ ਹੱਲ ਹੋਵੇ ਜੀ, ਵੀ ਜਿਹੜੇ ਨਾਲੇ ਬਲਾਕ ਨੇ ਜੀ ਇਹਨਾਂ ਦਾ ਹੱਲ ਹੋਵੇ ਜੀ ਬਸ।
ਤੇ ਇਹ ਸਾਰੇ ਮੁਹੱਲਾ ਵਾਸੀ ਨੇ ਜਿਹੜੇ ਸਾਫ਼ ਕਰ ਰਹੇ?
ਹਾਂਜੀ ਹਾਂਜੀ ਹਾਂ, ਸਾਰੇ ਜੀ ਇਹ।
ਮਹੱਲਾ ਵਾਸੀਆਂ ਦੀ ਬਾਹਰਲੇ ਵੀ ਬੰਦੇ ਨੇ। ਸਿੰਘ ਹੈ ਜੀ।
ਅ, ਰਣ ਸਿੰਘ ਜੀ, ਤੁਸੀਂ ਆਪਣੇ ਘਰ ਦੇ ਬਾਹਰ ਆਪ ਸਫਾਈ ਕਰ ਰਹੇ ਹੋ, ਕੀ ਮਸਲਾ ਕੀ ਹੈ?
ਮਸਲਾ ਤਾਂ ਇਹੀ ਹੈ ਜੀ, ਹੁਣ ਨਾਲੇ ਬੰਦ ਹੋਏ ਪਏ ਨੇ। ਪਹਿਲਾਂ ਵਧੀਆ ਦੀ ਪੰਚਾਇਤ ਜੀ, ਉਹ ਤਾਂ ਘੱਟੋ ਘੱਟ ਸਾਲ ਚ ਪੰਜ ਛੇ ਕਿੱਲ ਨਾਲਾ ਕੱਢਦੇ ਤੇ ਜੀ। ਹੁਣ ਸਾਲ ਸਵਾ ਸਾਲ ਹੋ ਗਿਆ, ਡੇਢ ਸਾਲ ਮੰਗੂ ਨਾਲਾ ਕਦੇ ਨਹੀਂ ਨਿਕੜਿਆ ਜੀ। ਇਹ ਹੁਣ ਮਿੱਟੀ ਨਾਲ ਭਰਿਆ ਪਿਆ, ਪਰੇਸ਼ਾਨੀਆਂ ਭੜੋਲੀਆਂ ਮੂਹਰੇ ਰੇਤਾ ਲੱਗ ਗਿਆ। ਇਹਦੀ ਪਰੇਸ਼ਾਨੀ ਬਸ ਇਹੀ ਹੈ ਜਿਹੜਾ ਸਾਫ਼ ਹੋ ਜੇ। ਹੁਣ ਬਾਹਰਲੇ ਬੰਦੇ ਆ ਕੇ ਵੀ ਸਾਨੂੰ ਪਿੰਡ ਨੂੰ ਗਾਲਾਂ ਕੱਢਦੇ ਨੇ ਵੀ ਇਹ ਤਾਂ ਬਹੁਤ ਗੰਦ ਹੈ ਪਿੰਡ 'ਚ। ਅੱਗੇ ਕਦੇ ਉਹ ਨਹੀਂ ਜੀ, ਸਾਡੇ ਜੱਜ ਸਿੰਘ ਸਰਪੰਚ ਸੀ ਪਹਿਲਾਂ, ਉਹਨੇ ਉਹਦੇ ਹੁੰਦੇ ਨਹੀਂ ਕਦੇ ਗੰਦ ਪਿਆ ਜੀ। ਉਹਨੇ ਦੇਖੋ ਸਾਈਡਾਂ ਤੇ ਵੀ ਲਾਓ ਕਿੱਟਾਂ ਲਾਈਆਂ ਨੇ, ਸਾਰਾ ਕੰਮ ਬਹੁਤ ਵਧੀਆ ਕਰਿਆ।
ਹਾਂ ਜੀ, ਹੁਣ ਪਰੇਸ਼ਾਨੀ ਬਸ ਇਹੀ ਆ, ਬਾਹਰਲੇ ਬੰਦਿਆਂ ਨੂੰ ਵੀ ਆ ਜੀ। ਹਾਂ ਜੀ, ਪਿੰਡ ਨੂੰ ਤਾਂ ਹੈਗੀ ਹੋਈ ਆ, ਬਾਹਰਲੇ ਬੰਦੇ।
ਵੈਸੇ ਇਹ ਕੰਮ ਪ੍ਰਸ਼ਾਸਨ ਦਾ ਹੈ ਜਾਂ ਫਿਰ ਪੰਚਾਇਤ ਦਾ ਹੈ, ਜਿਹੜਾ ਕੰਮ ਤੁਸੀਂ ਆਪ ਕਰ ਰਹੇ ਹੋ ਗੰਦਾ ਨਾਲਾ ਨਾਲੀਆਂ ਕੱਢ ਰਹੇ ਹੋ?
ਇਹ ਇਹ ਕੰਮ ਪੰਚਾਇਤ ਦਾ ਜੀ, ਇਹ ਕੰਮ ਪੰਚਾਇਤ ਦਾ ਹੈ। ਹਾਂ ਜੀ, ਆਪ ਜੀ ਬਾ ਫਿਰ ਬੇਸ਼ਰਮ ਹੋ ਕੇ ਲੱਗਿਆ ਜੀ, ਜਦ ਹੁਣ ਲੋਕ ਗਾਲਾਂ ਕੱਢਦੇ ਨੇ ਬਾਹਰਲੇ ਬੰਦੇ, ਪਿੰਡ ਦੇ ਨੂੰ ਤਾਂ ਪਤਾ ਹੀ ਹੈ।
ਪਰ ਫਿਰ ਆਪ ਕਰਨਾ ਪੈ ਰਿਹਾ ਮਜਬੂਰੀ ਤਾਂ ਇਹਦੀ ਅ, ਪਰੇਸ਼ਾਨੀ ਵੀ ਆਉਂਦੀ ਹੈ, ਕੋਈ ਪਾਣੀ ਘਰਾਂ ਤੱਕ ਵੀ ਜਾਂਦਾ ਹੈ ਫਿਰ?
ਹਾਂ ਜੀ ਹਾਂ, ਦੇਖੋ ਤੁਹਾਡੇ ਸਾਹਮਣੇ ਨਾਲੇ ਬੰਦ ਹੋ ਕੇ ਅੰਦਰ ਵੀ ਵੜ ਰਿਹਾ ਪਾਣੀ ਸਾਡੇ। ਜਿਹੜਾ ਦਾ ਲੈਟਰਿੰਗ ਵਾਲੇ ਉਹ ਨੇ ਜੀ, ਉਹਨਾਂ ਦੇ ਅੰਦਰ ਗਏ, ਲੈਟਰਿੰਗਾਂ ਨੂੰ ਵੀ ਪ- ਪਰੇਸ਼ਾਨੀ ਆ ਰਹੀ ਹੈ। ਹਾਂ ਜੀ, ਉਹਨਾਂ ਦੇ ਭਰੀਆਂ ਪਈਆਂ ਨੇ ਹੌਦੀਆਂ।
ਕੀ ਮੰਗ ਕੀ ਕਰਦੇ ਹੋ ਪੰਚਾਇਤ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਬਸ ਸਾਫ ਸਾਫ ਸੁਥਰਾ ਹੋਣਾ ਚਾਹੀਦਾ ਜੀ ਰਾਹ ਸਾਰੇ ਪਾਸੇ, ਪਿੰਡ ਦੇ ਆਲੇ ਦੁਆਲੇ ਜਿੱਥੇ ਵੀ ਹੈਗਾ ਸਾਰੇ ਇਹ ਸਾਫ ਹੋਣਾ ਚਾਹੀਦਾ ਜੀ।
ਕਿੰਨੇ ਕੁ ਜਿਹੜੇ ਨੌਜਵਾਨ ਇਕੱਠੇ ਹੋ ਕੇ ਕੀ ਕਰ ਰਹੇ ਹੋ ਤੁਸੀਂ?
ਆਹ ਦੇਖੋ ਜੀ, ਜ- ਨਾਲ ਜੱਟ ਜਿੰਨਾ ਸਾਰੇ ਵਿੱਚੇ ਘੱਟੋ ਘੱਟ ਵੀਹ ਪੱਚੀ ਬੰਦੇ ਲੱਗ ਰਹੇ ਜੀ। ਹਾਂ ਜੀ।